ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸਿੰਘਾਂ ਦੀ ਰਵਾੜ ਤੇ ਬੂਟਾ ਚੜ ਗਿਆ ਯਾਨੀ ਗਿਆਨੀ ਬੂਟਾ ਸਿੰਘ ਆ ਜਿਹੜਾ ਉਹ ਸਿੰਘਾਂ ਦੀ ਰਵਾੜ ਤੇ ਚੜ ਗਿਆ ਦਰਸਲ ਦੇ ਵਿੱਚ ਇੱਕ ਅਮਰਪਾਲ ਸਿੰਘ ਮਹਿਰੋ ਨੇ ਉਹਨਾਂ ਨੇ ਧਮਕੀ ਦਿੱਤੀ ਅੱਜ ਵਾਲੀ ਆਪਦੀ ਆਪਦੇ ਪੇਜ ਦੇ ਉੱਤੇ ਆਉਂਦੀ ਵੀਡੀਓ ਦੇ ਵਿੱਚ ਤਾਂ ਉਹ ਧਮਕੀ ਮੰਗੀ ਪੈ ਗਈ ਹੈ ਅੱਗੇ ਰਿਪਲਾਈ ਕਿਹਾ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਾਮਲਾ ਬੜਾ ਗੰਭੀਰ ਹੈ ਕਮਲ ਫੌਰ ਤੋਂ ਬਾਅਦ ਇਹ ਵੀ ਸਿੱਧ ਹੋ ਗਿਆ ਅਮਰਪਾਲ ਸਿੰਘ ਮਹਿਰੋ ਨੇ ਵੀ ਦੋ ਲਾਈਵ ਕਰ ਦਿੱਤੀਆਂ ਆਪਦੀਆਂ ਜਿਹੜੀ ਅਗੇ ਦੋ ਵੀਡੀਓ ਜਾਰੀ ਕੀਤੀ ਆ ਆਪ ਦੇ ਬੰਨਿਓ ਬਹੁਤ ਵੱਡਾ ਖੁਲਾਸਾ ਕੀਤਾ ਔਰ ਦੂਜੇ ਪਾਸੇ ਉਹਦੇ ਸਾਥੀ ਜਿਹੜੇ ਗ੍ਰਿਫਤਾਰ ਕੀਤੇ ਨੇ ਉਹਨਾਂ ਦੋਵਾਂ ਨੇ ਕਬੂਲ ਕਰ ਲਿਆ ਕਿ ਭਾਈ ਅਸੀਂ ਇਹ ਅਸ਼ਲੀਲਤਾ ਫਲਾਉਂਦੀ ਸੀ ਕਮਲਕੌਰ ਇਹਨੂੰ ਅਸੀਂ ਗੱਡੀ ਚ ਛੜਾਇਆ ਯਾਨੀ ਕਬੂਲਨਾਮਾ ਕਰ ਲਿਆ ਗਿਆ ਔਰ ਉਸ ਤੋਂ ਬਾਅਦ ਗਿਆਨੀ ਬੂਟਾ ਸਿੰਘ ਇੱਕ ਵੀਡੀਓ ਪਾਉਂਦਾ ਉਹ ਵੀਡੀਓ ਵੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਅਮਰਪਾਲ ਸਿੰਘ ਮਹਿਰੋ ਨੂੰ ਇੱਕ ਬਹੁਤ ਵੱਡੀ ਧਮਕੀ ਦਿੱਤੀ ਗਈ ਹੈ ਤੇ ਉਹਨੇ ਕਿਹਾ ਜਿੱਥੇ ਮਰਜੀ ਟੈਂਪਲ ਉਸ ਤੋਂ ਬਾਅਦ ਤੈਨੂੰ ਅਸੀਂ ਟੰਗਾਗੇ ਯਾਨੀ ਅਮਰਪਾਲ ਸਿੰਘ ਮੈਰ ਨੂੰ ਕਿਹਾ ਗਿਆ ਔਰ ਉਸ ਤੋਂ ਬਾਅਦ ਇਹਨਾਂ ਦਾ ਰਪਲਾਈ ਵੀ ਆ ਜਾਂਦਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਪਰ ਪਹਿਲਾਂ ਜਿਹੜਾ ਬੂਟੇ ਨੇ ਜਿਹੜੀ ਸ਼ਰਾਬ ਨਹੀਂ ਦਾ ਯੂਜ਼ ਕੀਤਾ ਇਹ ਕਹਿੰਦਾ ਵੀ ਇਹਨਾਂ ਨੇ ਪਹਿਲਾਂ ਬਲਾਤਕਾਰ ਕੀਤਾ ਕਮਲਖਰ ਦੇ ਨਾਲ ਔਰ ਉਸ ਤੋਂ ਬਾਅਦ ਇਹਨੂੰ ਕਮਰ ਕੱਸੇ ਦੇ ਨਾਲ ਫਾਹਾ ਦੇ ਕੇ ਮਾਰਿਆ ਗਿਆ ਜਿਹੜਾ ਕਿ ਲੱਕ ਦੇ ਵਿੱਚ ਬੰਨਿਆ ਹੁੰਦਾ ਸਿੰਘਾਂ ਦੇ ਤਾਂ ਫੇਰ ਇਹ ਗੈਨੀ ਬੂਟਾ ਸਿੰਘ ਕਹਿੰਦਾ ਭਾਈ ਬਲਾਤਕਾਰ ਵੀ ਕੀਤਾ ਔਰ ਜਾਣ ਬੁੱਝ ਕੇ ਉਹਨੂੰ ਬੁਲਾ ਕੇ ਧੋਖਾ ਧੜੀ ਦੇ ਨਾਲ ਕਹਿੰਦਾ ਮਾਰਿਆ ਗਿਆ ਯਾਨੀ ਉਹ ਕਮਲ ਕੌਰ ਦੀ ਸਪੋਟ ਵਿੱਚ ਔਰ ਬਹੁਤ ਹੀ ਸਖਤ ਸ਼ਬਦਾਂ ਦੇ ਵਿੱਚ ਯਾਨੀ ਉਸਨੇ ਸਿੱਧੀ ਧਮਕੀ ਦਿੱਤੀ ਹੈ ਕਹਿੰਦਾ ਹੁਣ ਤੈਨੂੰ ਅਸੀਂ ਟੰਗਾਂਗੇ ਸੁਣ ਲੋ ਜਰਾ ਧਿਆਨ ਦੇ ਨਾਲ ਹੋਰ ਵੀ ਲੋਕਾਂ ਨੂੰ ਨੇ ਅਪੀਲ ਕੀਤੀ ਆ ਉਸ ਤੋਂ ਬਾਅਦ ਬੜੀ ਹੀ ਤਮਾਕੇਦਾਰ ਖਬਰ ਆ ਜਿਹੜਾ ਰਿਪਲਾਈ ਆਇਆ ਬੂਟੇ ਸਿੰਘ ਨੂੰ ਉਹਦੇ ਵੀ ਇਹਨਾਂ ਦੇ ਹੋਸ਼ ਉਡਾ ਦਿੱਤੇ ਨੇ ਕਿਉਂਕਿ ਬੂਟੇ ਸਿੰਘ ਨੂੰ ਰਡਾਰ ਤੇ ਲੈ ਲਿਆ ਸਿੰਘਾਂ ਨੇ ਸੁਣੋ ਦੇ ਨੇ। ਔਰ ਮੈਂ ਲਾਸਟ ਬੇਨਤੀ ਕਰਨੀ ਹੈ ਇਹ ਅਮਰਪਾਲ ਮਹਿਰੋ ਜਿਹਨੂੰ ਵੀ ਧਮਕੀ ਦਿੰਦਾ ਮੈਨੂੰ ਫੋਨ ਕਰੇ ਉਹਨੂੰ ਬਣਾਵਾਂਗੇ ਬੰਦੇ ਦਾ ਪੁੱਤ। ਜਿੱਥੇ ਮਰਜੀ ਟਾਈਮ ਪਾਉਣਾ ਟਾਈਮ ਪਾ ਲਈ। ਜਿੱਥੇ ਮਰਜੀ ਕਿਹੇ ਉੱਥੇ ਖੜ ਕੇ ਗੱਲ ਕਰਾਂਗੇ। ਪਰ ਦਿਨ ਪਹਿਲਾਂ ਪੁੱਛਾਂਗੇ ਬੰਦੇ ਵਿੱਚ ਬਾਅ ਕੇ। ਇਹੋ ਕੁੜੀ ਨੂੰ ਕਿਉਂ ਮਾਰਿਆ? ਜੇ ਤੁਸੀਂ ਗੰਦਗੀ ਸਾਫ ਕਰਨੀ ਆ ਨਾ ਪਹਿਲਾਂ ਜਿਹੜੇ ਆਪਣੇ ਗੁਰਦੁਆਰੇ ਵਿੱਚ ਆ ਢੜਬੇ ਦੇ ਵਿੱਚ ਚਿੱਟਾ ਦੇ ਦਾ ਗ੍ਰੰਥੀ ਪੜਿਆ ਆ। ਗੱਲ ਦੀ ਗੱਲ ਹੈ ਉਧਰ ਮੂੰਹ ਹੋ ਗਿਆ ਤੁਹਾਡਾ ਸ਼ਰਮ ਨਹੀਂ ਆਉਦੀ ਸਾਡਾ ਜੀ ਗੱਲਾਂ ਕਰਨ ਲੱਗੇ ਸੀ ਔਰ ਤੇਰੇ ਕੋਲ ਆ ਫੌਟੇ ਕੀ ਹੈ ਪੰਜਾਬ ਕੱਲੇ ਸਿਖੰਦ ਸ਼ਬਦਾ ਸਮਝਾ ਪੰਜਾਬ ਹੈ ਤੁਹਾਡੇ ਹੱਥਾਂ ਵਿੱਚ ਫੋਨ ਹੈ ਜਿਹਨੇ ਕੋਈ ਦੇਖਣਾ ਦੇਖੇ ਨਹੀਂ ਦੇਖਾ ਨਾ ਦੇਖੇ ਤੁਸੀਂ ਹੁੰਦੇ ਕੌਣ ਹੋ ਇਹ ਗੱਲ ਕਰਨ ਵਾਲੇ ਮਹਿਕ ਤੋਂ ਕੇ ਕਹਿਣਾ ਕਿ ਉਹ ਕੁੜੀ ਨਾਲ ਧੱਕਾ ਹੋਇਆ ਸਾਰੇ ਪਰਿਵਾਰ ਤੋਂ ਪਾਰਦੀ ਸੀ ਕਿ ਕਿ ਅਸੀਂ ਰੁਪਏ ਦੇ ਦੰਦੇ ਘਰ ਬਣਾਉਂਦੇ ਤੇਰੇ ਕੋਲ ਰੁਪਏ ਕਿ ਸੋਨੇ ਦੇ ਕਿਉੜੇ ਦੁਰਵੇ ਕਿਥੋਂ ਲੈ ਕੇ ਆਣਾ ਤੂੰ ਤਾਂ ਆਪ ਲੋਕਾਂ ਤੋਂ ਮੰਗ ਕੇ ਪੈਸੇ ਇਕੱਠੇ ਕਰਦਾ ਬਲੈਕਮੇਲ ਕਰਕੇ ਤੂੰ ਪੈਸੇ ਇਕੱਠੇ ਕਰਦਾ ਥੋੜਾ ਕੋ ਬੈਂਕ ਲੱਗੀ ਆ ਜੇ ਚਿੱਟਾ ਵੇਚਦੇ ਹੋ ਇਦਾਂ ਹੀ ਤੁਹਾਡੇ ਕੋਲੇ ਲੋਕਾਂ ਦੀਆਂ ਕਰਾਈਆਂ ਕੀਤੀਆਂ ਹੋਈਆਂ ਪੈਸੇ ਇਕੱਠੇ ਹੁੰਦੇ ਆ ਔਰ ਦੂਜੀ ਗੱਲ ਸਾਡੇ ਜਿਹੜੇ ਕੌਮ ਦੇ ਚੌਧਰੀ ਉਹਨਾਂ ਬੇਨਤੀ ਕਰਨੀ ਚਾਹਣਾ ਇਹ ਕਹਿੰਦੇ ਅਮਰਪਾਲ ਜਿੰਦਾਬਾਦ ਅਮਰਪਾਲ ਮੈਰੋ ਨਾਂ ਖੱਤਾ ਬੱਜ ਕੈ ਨਾ ਕਿਸੇ ਗੁਰੂ ਘਰ ਦਾ ਕੋਈ ਗ੍ਰੰਥੀ ਹੈ ਸਾਏ ਸੀ ਗਿਆਨੀ ਬੂਟਾ ਸਿੰਘ ਯਾਨੀ ਜਿਨ੍ਹਾਂ ਨੇ ਧਮਕੀ ਦਿੱਤੀ ਆ ਹਰੇ ਵੀਡੀਓ ਲੰਬੀ ਆ ਕਤੀੜ ਤੱਕ ਸ਼ਬਦ ਯੂਜ਼ ਕੀਤਾ ਭਾਈ ਅਮਰਪਾਲ ਸਿੰਘ ਮੈਰੋਂ ਦੇ ਲਈ ਔਰ ਹੁਣ ਇਹਨਾਂ ਦੀ ਰਡਾਰ ਦੇ ਉੱਤੇ ਆ ਗਿਆ ਕਿਵੇਂ ਆ ਗਿਆ ਰਪਲਾਈ ਜਿਹੜਾ ਆ ਗਿਆ ਉਹ ਖਬਰ ਦਿਖਾਉਣੀ ਜ਼ਰੂਰੀ ਆ ਪੂਰੇ ਪੰਜਾਬ ਨੂੰ ਦੇਖਣਾ ਜ਼ਰੂਰੀ ਆ ਕਿਉਂਕਿ ਜਿਵੇਂ ਗਿਆਨੀ ਬੂਟਾ ਸਿੰਘ ਨੇ ਬਹੁਤ ਭੜੀ ਸ਼ਰਾਵਲੀ ਦੇ ਵਿੱਚ ਆਪਣੀ ਗੱਲ ਧਰੀ ਆ ਉਹ ਕਹਿੰਦਾ ਕਿ ਉਸ ਕੁੜੀ ਨੂੰ ਗਲਤ ਮਾਰਿਆ ਗਿਆ ਔਰ ਦੂਜੇ ਪਾਸੇ ਕਹਿੰਦਾ ਹੁਣ ਤੈਨੂੰ ਅਸੀਂ ਟੰਗਾਗੇ ਐ ਨਹੀਂ ਟੰਗਦੇ ਤੈਨੂੰ ਕਾਨੂੰਨ ਦੇ ਹਿਸਾਬ ਦੇ ਨਾਲ ਟੰਗਾਗੇ ਔਰ ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ ਇਹ ਅਮਰਪਾਲ ਸਿੰਘ ਮਹਿਰਿਆ ਨੂੰ ਕਹਿ ਰਿਹਾ ਸੀ ਔਰ ਇਸ ਨੂੰ ਇਹ ਭਾਰੀ ਪੈ ਚੁੱਕੀ ਆ ਕਿਵੇਂ ਪੈ ਚੁੱਕੀ ਆ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਇਸ ਗੱਲ ਨੂੰ ਸ਼ੇਅਰ ਵੀ ਕਰਨੀ ਆ ਕਿਉਂਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਆ ਇਹ ਦੇਖਣਾ ਚਾਹ ਰਹੇ ਆ ਕਿ ਪੰਜਾਬ ਕਿਹੜੇ ਪੱਖ ਦੇ ਵਿੱਚ ਖੜਾ ਕਿਉਂਕਿ ਬਹੁਤ ਸਾਰੇ 90% ਲੋਕ ਕਹਿ ਰਹੇ ਨੇ ਕਿ ਅਮਰਪਾਲ ਸਿੰਘ ਮਹਿਰੋਂ ਨੇ ਜੋ ਕੀਤਾ ਉਹ ਸਹੀ ਕੀਤਾ ਇਹ ਪੁਛ ਦੀ ਨਜ਼ਰ ਦੇ ਵਿੱਚ ਤਾਂ ਦੇਖੋ ਇੱਕ ਗੁਨਾ ਕਿ ਇੱਕ ਬੰਦੇ ਦਾ ਉਹਨੇ ਕਤਲ ਕੀਤਾ ਜਾਂ ਕਿਸੇ ਔਰਤ ਦਾ ਕੀਤਾ ਇਹ ਗੁਨਾ ਮੰਨਿਆ ਜਾ ਰਿਹਾ ਔਰ ਦੂਜੇ ਪਾਸੇ ਜੇਕਰ ਉਹਨੂੰ ਸਮਾਜ ਦੇ ਨਾਲ ਜੋੜਿਆ ਜਾਵੇ ਤਾਂ ਉਹ ਸਹੀ ਵੀ ਕੀਤਾ ਇਹ ਅਮਰਪਾਲ ਸਿੰਘ ਦੇ ਸਮਰਥਕ ਵੀ ਕਹਿ ਰਹੇ ਨੇ ਬਹੁਤ ਸਾਰੇ ਪੰਜਾਬ ਦੀ ਜਨਤਾ ਦੀ ਆਵਾਜ਼ ਹੈ ਉਹ ਤੁਹਾਡੇ ਸਾਹਮਣੇ ਟੜ ਰਹੇ ਨੇ ਤਾ ਹੁਣ ਜਿਹੜਾ ਇਹ ਰਿਪਲਾਈ ਆ ਇਹ ਬੜਾ ਹੀ ਧਮਾਕੇਦਾਰ ਹੈ ਕਿਉਂਕਿ ਜਦੋਂ ਹੀ ਬੂਟੇ ਦੀ ਵੀਡੀਓ ਪੈਂਦੀ ਹੈ ਆਪਣੇ ਚੈਨਲ ਤੇ ਸਵੇਰ ਤਾਂ ਉਦੋਂ ਉਸ ਤੋਂ ਕਈ ਘੰਟਿਆਂ ਬਾਅਦ ਇਹ ਰਿਪਲਾਈ ਆ ਜਾਂਦਾ ਤਾਂ ਸੁਣੋ ਜਰਾ ਇਹਦੇ ਲਈ ਕੀ ਰਿਪਲਾਈ ਆਇਆ ਬੜੇ ਹੀ ਤਾਨ ਦੇ ਨਾਲ ਸੁਣੋ ਕੋਈ ਇੱਕ ਕਹਿੰਦਾ ਤੂੰ ਨੌਕਰੀ ਲੈਣਾ ਹੈ ਜਰਾ ਲਹنگ ਸਿੰਘਾਂ ਦੇ ਬਾਰੇ ਬਦਨਾਮ ਕਰ ਰਿਹਾ ਨਾਕੇ ਨਹੀਂ ਆਉਂਦਾ ਤੇ ਉਹ ਕਹਿੰਦਾ ਮੇਰੇ ਨਾਲ ਕੰਟੈਕਟ ਕਰੋ ਤੇ ਤੁਹਾਡਾ ਜੀਨੇ ਤੁਸੀਂ ਹੀ ਕੰਟੈਕਟ ਕਰਾ ਆਜਾ ਮੈਦਾਨ ਦੇ ਵਿੱਚ ਛੜਿਆ ਹੋਇਆ ਬੰਦਿਆ ਤੂੰ ਬਾਲੇ ਨੂੰ ਪਾ ਕੇ ਬਦਨਾਮ ਕਰਦਾ ਫਿਰਦਾ ਕਈ ਕਿਤੇ ਤੋਂ ਨੌਂਦਾ ਰਿਹਾਗਾ ਆ ਸਾਡੇ ਮਗਾਂ ਦੇ ਸਾਹਮਣੇ ਆ ਸਾਡੇ ਇਹਨੂੰ ਪੁੱਛੀਏ ਆ ਜਿੱਥੇ ਮਰਜ਼ੀ ਬੰਨ ਲਈ ਕੋ ਕਹਿੰਦਾ ਮੈਨੂੰ ਤੇਰੇ ਮੇਰੇ ਨਾਲ ਕੰਟੈਕਟਰ ਤੋਂ ਤੁਹਾਨੂੰ ਧੌਂਕਿਆਂ ਦਾ ਇਹ ਨਾ ਕੀ ਕੰਟੈਕਟਰੀ ਤੋਂ ਆਪੇ ਛੇੜਾ ਖਾਚਾ ਸਰਕਾਰੀ ਟੌਰ ਦੇ ਬੰਦਾ ਤੇ ਕੋ ਹੋਰ ਕਹੀ ਜਾਂਦਾ ਉਹਨਾਂ ਨੇ ਬਲਾਤਕਾਰ ਕਰਿਆ ਕਿ ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਉਹ ਝਾਂਕੀ ਜੋਧੇ ਨੇ ਉਹਨਾਂ ਦਾ ਇੱਕ ਮੁੱਠਲ ਪਾਉਣੀ ਆ ਆਪਦੇ ਪੁਣੀ ਲਾਈ ਜਾਂਦਾ ਮਾਰਿਆ ਦੇ ਬਕਵਾਸ ਬਾਜੀ ਜਿਹੜੇ ਉਹਦੇ ਆ ਸਹੀ ਉਹ ਕਮਨ ਨਹੀਂ ਨਾ ਫਿਰ ਹੁਣ ਤੁਸੀਂ ਆਪਣੇ ਘਰਾਂ ਦੇ ਵਿੱਚ ਖੋਲ ਲੋ ਇਹ ਜਿਹੜੇ ਚੈਨਲ ਨੇ ਉਹਨਾਂ ਦੇ ਦਿਖਾਇਆ ਕਰੋ ਜਿਸਮ ਉਹਨਾਂ ਤੇ ਕਰਿਆ ਕਰੋ ਤੁਸੀਂ ਉਹ ਜਿਹੜਾ ਕੁਸ਼ੋ ਕਰਕੇ ਤੁਸੀਂ ਕਰਿਆ ਕਰੋ ਤੁਹਾਨੂੰ ਸ਼ਰਮ ਨਹੀਂ ਆਉਂਦੀ ਪੰਜਾਬ ਦਾ ਮਾਹੌਲ ਗੰਦਾ ਕਰਨ ਲੱਗੇ ਹੋਇਆ ਉਹਦੇ ਸਪੋਟਾ ਕਰ ਕਰਕੇ ਉਹ ਜਿਹੜੀ ਗੱਲਗੀਆਂ ਤੇ ਖਾਲਸਾ ਪੰਥ ਸਾਹਿਬ ਦੀ ਬੱਦੂਆ ਕਿਸੇ ਨੂੰ ਜੇ ਕੋਈ ਪੰਜਾਬ ਦਾ ਵਾਤਾਵਰਣ ਮਾਹੌਲ ਗੰਦਗੀ ਫਲਾਊਗਾ ਚਾਹੇ ਕਿਸੇ ਰੂਪ ਦੇ ਵਿੱਚ ਆਉਣਾ ਸਿੰਘ ਨਹੀਂ ਸੱਜਣਗੇ ਸਿੰਘ ਭਾਈਦੇ ਵੀ ਹੈ ਨਹੀਂ ਸਿੰਘ ਗਿਰਫਤਾਰੀਆਂ ਵੀ ਹੁੰਦੇ ਨੇ ਦੇ ਅਣਖ ਦੇ ਨਾਲ ਜਿਉਣਾ ਚਾਹਦੇ ਤਾਂ ਦਾਵਾਸਾਲ ਦੇ ਵਿੱਚ ਬਾਬਾ ਰਾਜਾ ਰਾਜ ਸਿੰਘ ਬਣੇ ਵੀ ਬਹੁਤ ਵਧੀਆ ਧਮਕੀ ਦਿੱਤੀ ਗਈ ਹੈ ਇਹਨੂੰ ਰਿਪਲਾਈ ਦਿੱਤਾ ਗਿਆ ਇਹ ਬਾਬਾ ਰਾਜਾ ਰਾਜ ਸਿੰਘ ਨੇ ਕਹਿ ਪੈਂਦਾ ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘਾਂ ਨੇ ਮੋਰਚੇ ਤੇ ਬੈਠੇ ਆ 225 ਸਾਲ ਹੋ ਗਏ ਨੇ ਇੱਥੇ ਆ ਜਾ ਜੇ ਕਰ ਤੂੰ ਟਾਈਮ ਪਾਉਣਾ ਤਾਂ ਗਿਆਨੀ ਬੂਟੇ ਸਿੰਘ ਦੀ ਕਿਹੜੀ ਗੱਲ ਤੋਂ ਚੜ ਗਿਆ ਸਾਰੇ ਜਿਹੜਾ ਕਿ ਰਿਪਲਾਈ ਆਉਣੇ ਸ਼ੁਰੂ ਹੋ ਗਏ ਨੇ ਹੁਣ ਕਹਿੰਦੇ ਅਮਰਪਾਲ ਸਿੰਘ ਦੀ ਰਡਾਰ ਤੇ ਗਿਆਨੀ ਬੂਟਾ ਕਦੇ ਵੀ ਉਹਦੀ ਵੀਡੀਓ ਪਾ ਸਕਦੀ ਕਿਉਂਕਿ ਬੂਟੇ ਨੇ ਜਿਹੜੀ ਆ ਅਸਲ ਦੇ ਵਿੱਚ ਗੱਲ ਕਹੀ ਉਹ ਵੀ ਤੁਹਾਨੂੰ ਮੈਂ ਸੁਣਾਉਂਗਾ ਕਿਉਂਕਿ ਗਿਆਨੀ ਬੂਟਾ ਸਿੰਘ ਨੇ ਉਹਨੂੰ ਧਮਕੀ ਦਿੱਤੀ ਹੈ ਕਹਿੰਦਾ ਹੁਣ ਤੈਨੂੰ ਅਸੀਂ ਟੰਗਾਗੇ ਤੇ ਪਹਿਲਾਂ ਕਹਿੰਦਾ ਕੀ ਸੀ ਕਿ ਬਲਾਤਕਾਰ ਕੀਤਾ ਸੁਣ ਲੋ ਅਮਰਤਪਾਲ ਮਹਿਰੋ ਦੇ ਉਹਦੇ ਦੋ ਸਾਥੀਆਂ ਨੇ ਕਮਲਕੌਰ ਦੇ ਨਾਲ ਬਲਾਤਕਾਰ ਕੀਤਾ ਉਦੋਂ ਬਾਅਦ ਦੇ ਵਿੱਚ ਫਜ਼ੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ ਤਾਂ ਹੁਣ ਜਿਹੜੀ ਗਿਆਨੀ ਬੂਟਾ ਸਿੰਘ ਦੀ ਵੀਡੀਓ ਪੈਂਦੀ ਆ ਆਪਦੇ ਚੈਨਲ ਤੇ ਉਹਨੇ ਇੱਕ ਬਹੁਤ ਵੱਡਾ ਮਾਹੌਲ ਖੜਾ ਕਰ ਦਿੱਤਾ ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਸਾਰੇ ਚੈਨਲ ਪਾ ਚੁੱਕੇ ਨੇ ਔਰ ਲੋਕ ਵੀ ਚੇਵੀ ਕਹਿ ਰਹੇ ਨੇ ਕਹਿੰਦੇ ਹੁਣ ਗਿਆਨੀ ਬੂਟਾ ਅਮਰਪਾਲ ਸਿੰਘ ਮਹਿਰੋਂ ਦੀ ਰਡਾਰ ਤੇ ਲੋਕ ਬਹੁਤ ਸਾਰੇ ਕਹਿ ਰਹੇ ਕਿਉਂਕਿ ਬਾਬਾ ਰਾਜਾ ਰਾਜ ਸਿੰਘ ਨੇ ਖੁਦ ਆਪ ਚੈਨਲ ਦੇ ਉੱਤੇ ਇੰਟਰਵਿਊ ਦੇ ਦਿੱਤਾ ਔਰ ਉਸ ਤੋਂ ਬਾਅਦ ਇਹ ਗੱਲ ਸਭ ਤੋਂ ਵੱਡੀ ਜਿਹੜੀ ਕਹੀ ਆ ਉਹ ਇਹ ਹੈ ਕਹਿੰਦਾ ਜੇਕਰ ਹੁਣ ਅਮਰਪਾਲ ਸਿੰਘ ਮਹਿਰੋਂ ਦੀ ਕੋਈ ਵੀ ਵੀਡੀਓ ਪੈਂਦੀ ਆ ਤਾਂ ਮੈਂ ਉਸ ਨੂੰ ਟੰਗ ਲੂੰਗਾ ਇਹ ਗਿਆਨੀ ਬੂਟਾ ਸੰਦੇ ਸ਼ਬਦ ਸੀ ਤਾਂ ਅੱਗੇ ਕੀ ਹੁੰਦਾ 2-4 ਦਿਨਾਂ ਦੇ ਵਿੱਚ ਇਹ ਤਾਂ ਦੇਖਣ ਵਾਲੀ ਗੱਲ ਹੈ ਕਿ ਅਮਰਪਾਲ ਸਿੰਘ ਮਹਿਰੋ ਕੁਛੇ ਦੇ ਲਈ ਵੀਡੀਓ ਪਾਉਂਦੇ ਆ ਜਾਂ ਇਸ ਨੂੰ ਕੋਈ ਗੱਲ ਕਹਿੰਦੇ ਨੇ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲੈ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ